ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਕਰੋ। ਆਹ ਸਲਾਈਆਂ ਤੇ ਬੁਣੇ ਹੋਏ ਦੇਖੋ, ਤੁਹਾਨੂੰ ਸਰਾਣੇ ਦਿਖਾਉਣੇ ਆ। ਇਹ ਅੱਠ ਕਲਗੇ ਪਾਏ ਹੋਏ ਆ ਦੇਖੋ, ਤੇ ਇਹਦੇ ਕਰੋਸ਼ੀਆ ਲੱਗਿਆ ਹੋਇਆ ਦੇਖੋ, ਤੇ ਇੱਧਰ ਵੀ ਕਰੋਸ਼ੀਆ ਲੱਗਿਆ, ਤੇ ਇੱਕ ਅਗਲਾ ਸਰਾਣਾ ਇਹ ਦੇਖੋ। ਦੋ ਸਰਾਣੇ, ਇਹਨਾਂ ਦੋ ਕਲਰ ਪਾਏ, ਵਾਈਟ, ਗ੍ਰੀਨ ਤੇ ਆ ਗਾਜਰੀ ਕਲਰ ਜਿਹਾ ਹੈਗਾ ਇਹ ਵਾਲਾ। ਇਹਦੇ ਇੱਕ, ਦੋ, ਤਿੰਨ, ਚਾਰ, ਪੰਜ ਲਾਈਨਾਂ ਪਾਈਆਂ, ਤਿੰਨ ਤਿੰਨ ਲਾਈਨਾਂ ਪਾਈਆਂ ਦੇਖੋ, ਇੱਕ, ਦੋ, ਤਿੰਨ, ਪੰਜ, ਦਸ, ਪੰਦਰਾਂ ਪਾਈ ਦੇਖੋ। ਛੋਟੇ ਬਣਾਉਣੇ ਆ ਤਾਂ ਐਡੇ ਕੁ ਬਣ ਜਾਣਗੇ। ਦੇਖੋ, ਬਹੁਤ ਸੋਹਣੇ ਲੱਗਦੇ ਆ। ਦੇਖੋ, ਬਹੁਤ ਹੀ ਸੋਹਣੇ ਲੱਗਦੇ ਬਣੇ ਹੋਏ ਆ। ਪਿਛਲਾ ਪਾਸਾ ਦਿਖਾਉਂਦੇ ਤੁਹਾਨੂੰ, ਦੇਖੋ ਇਸ ਤਰ੍ਹਾਂ ਇਹਦਾ ਇੱਕ ਦੋਨਾਂ ਪਾਸੇ ਇੱਕੋ ਜਿਹੇ ਆ, ਦੋਨਾਂ ਪਾਸੇ ਕਰੋਸ਼ੀਆ ਲੱਗਿਆ ਦੇਖੋ, ਇੱਧਰ ਵੀ ਕਰੋਸ਼ੀਆ ਲੱਗਿਆ ਹੋਇਆ ਦੇਖੋ। ਇਹ ਸਲਾਈਆਂ ਤੇ ਬਣੇ ਹੋਏ ਸਰਾਣੇ ਆ ਦੇਖੋ। ਜੇ ਕਿਸੇ ਨੇ ਬਣਵਾਉਣੇ ਹੋਣ ਤਾਂ ਆਰਡਰ ਕਰ ਸਕਦੇ ਆ ਸਾਨੂੰ। ਬਹੁਤ ਹੀ ਪਿਆਰੇ ਸਰਾਣੇ ਆ, ਬਹੁਤ ਹੀ ਸੌਫਟ। ਜੇ ਕਿਸੇ ਨੇ ਬਣਾਉਣੇ ਹੋਣ ਤਾਂ ਸਾਨੂੰ ਆਰਡਰ ਕਰ ਸਕਦੇ ਆ। ਤੇ ਸਾਡੀ ਵੀਡੀਓ ਕਿਹੋ ਜਿਹੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਘੰਟੀ ਬਟਨ ਜ਼ਰੂਰ ਦਬਾਇਓ। ਹੋਰ ਸਕੀਵੀ ਬਲਾਊਜ਼, ਸੂਟ ਪੇਂਟਿੰਗ, ਸੂਟਾਂ 'ਤੇ ਕਢਾਈ ਕਰਵਾ ਸਕਦੇ ਹੋ, ਦੁਪੱਟੇ ਪੇਂਟ ਕਰਵਾ ਸਕਦੇ ਹੋ ਸਾਤੋਂ। ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸਾਨੂੰ ਆਰਡਰ ਦਿਓ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਦੇਖੋ, ਬਹੁਤ ਹੀ ਸੋਹਣੇ ਸਰਾਣੇ ਆ।
ਨਾ ਹੋਣੇ ਹੁਣ ਫਿਰ ਦੋ ਤਿੰਨ ਦਿਨ ਛੱਡ।